ਸਤਿ ਸ੍ਰੀ ਅਕਾਲ ਜੀ, ਮੈਂ ਅਜਮੇਰ ਸਿੰਘ ਬੀਬਾ। ਅੱਜ ਅਸੀਂ ਪਹੁੰਚੇ ਹਾਂ pind Aluna ਤੋਂ। ਜੀ ਜੇ ਗੱਲ ਕਰੀਏ ਭਾਜੀ, ਜਿਹੜਾ ਅਹ, ਜਿਵੇਂ ਮੇਰੀ ਵਰਦੀ ਹੋ ਗਈ, ਬਾਕੀ ਸਾਰਾ ਜੋ ਸਮਾਨ ਦਾ ਪੂਰੇ ਕਿੱਟ ਵਗੈਰਾ ਤੁਹਾਡੇ ਵੱਲੋਂ ਫ੍ਰੀ ਪ੍ਰੋਵਾਈਡ ਕਰਾਈ ਜਾਂਦੀ ਹੈ?
ਹਾਂਜੀ, ਇਹ ਸਾਡੀ ਫਾਊਂਡੇਸ਼ਨ ਆ, ਰਾਉਂਡ ਗਲਾਸ ਫਾਊਂਡੇਸ਼ਨ, ਉਹਨਾਂ ਵੱਲੋਂ ਪ੍ਰੋਵਾਈਡ ਕਰਾਇਆ ਜਾਂਦਾ।
ਹਾਂਜੀ,
ਤੇ ਇੱਕ ਸਾਡੇ ਵੀਰ ਜੀ ਨੇ ਕੈਨੇਡਾ 'ਚ, ਦੀਪ ਮਲ- ਮਲਹਾਂਸ, ਐਡਮਿੰਟਨ 'ਚ ਰਹਿੰਦੇ ਨੇ। ਉਹ ਕਾਫੀ ਲੰਬੇ ਸਮੇਂ ਤੋਂ ਸਾਡੀ ਟੀਮ ਨਾਲ ਜੁੜੇ ਹੋਏ ਨੇ, ਘੱਟੋ ਘੱਟ ਉਹਨਾਂ ਨੂੰ ਪੰਦਰਾਂ ਸਾਲ ਹੋ ਗਏ।
ਕਿੱਦਾਂ ਕਿਵੇਂ ਰੁਝਾਨ ਵਧਿਆ ਜੀ ਕੋਚਿੰਗ ਦੇ?
ਦੇਖੋ ਜੀ, ਹੁਣ ਜਦੋਂ ਦੀ ਮੇਰੀ ਮੈਰਿਜ ਹੋਈ ਆ, ਬਸ ਮੈਂ ਫੈਮਿਲੀ 'ਚ ਜਿਹੜੀ 'ਚ ਆਈ ਆ, ਕਿਉਂਕਿ ਮੇਰੇ ਹਸਬੈਂਡ ਨੂੰ ਫੁੱਟਬਾਲ ਨਾਲ ਇੰਨਾ ਪਿਆਰ ਆ, ਫਿਰ ਹੌਲੀ ਹੌਲੀ ਮੈਨੂੰ ਵੀ, ਮਤਲਬ ਮੈਂ ਪਹਿਲਾਂ ਇਸ ਫੀਲਡ ਨਾਲ ਬਿਲਕੁਲ ਨਹੀਂ ਸੀ ਜੁੜੀ ਹੋਈ ਗੇਮਸ ਦੇ ਨਾਲ, ਪਰ ਹੌਲੀ ਹੌਲੀ ਜਿਵੇਂ ਮੈਂ ਦੇਖਿਆ ਵੀ ਇਹ ਗੇਮਸ ਨਾਲ ਜੁੜੇ ਹੋਏ ਨੇ ਤੇ ਗੇਮਸ ਦੇ ਫਾਇਦੇ ਕਿੰਨੇ ਨੇ, ਹੌਲੀ ਹੌਲੀ ਮੈਂ ਵੀ ਮਤਲਬ ਇੱਧਰ ਮੇਰਾ ਵੀ ਇੰਟਰਸਟ ਜਾਗ ਪਿਆ ਤੇ ਮੈਂ ਵੀ ਇੱਧਰ ਗਰਾਊਂਡ 'ਚ ਆਉਣਾ ਸ਼ੁਰੂ ਕਰਤਾ ਜੀ।
ਹਾਂਜੀ, ਠੀਕ ਹੈ ਜੀ। ਕਈ ਵਾਰੀ ਕੱਲ੍ਹ ਨੂੰ ਇਹ ਤਾਂ ਨਹੀਂ ਹੋ ਗਿਆ ਮੈਮ ਵੀ ਅ, ਤੁਸੀਂ ਅੱਜ ਕੱਲ੍ਹ ਬਹੁਤ ਸਾਰੇ ਪੇਰੈਂਟਸ ਨੇ ਜਿਹਨਾਂ ਗੱਲ ਕਹਿੰਦਾ ਵੀ ਬਾਹਰ ਭੱਜੋ, ਕੈਨੇਡਾ ਚਲੋ, ਕੈਨੇਡਾ ਚਲੇ ਜਾਓ, ਵੀ ਇਸ ਪੰਜਾਬ ਦੇ ਪੰਜਾਬ ਦੇ ਵਿੱਚ ਮੁੰਡੇ ਕੁੜੀ ਹੈ ਨਾ ਰਹਿ ਕੇ ਰਾਜੀ ਨੇਗੇ, ਹਨਾ?
ਬਿਲਕੁਲ, ਹਾਂਜੀ।
ਵੀ ਤੁਹਾਡਾ ਇਹ ਤਾਂ ਨਾ ਵੀ ਕੱਲ੍ਹ ਨੂੰ ਕਿ ਤੁਸੀਂ ਜਹਾਜ਼ ਚੜ੍ਹ ਜਾਓਗੇ, ਬੱਚਿਆਂ ਦੇ ਮਨ ਦੇ ਸੁਪਨੇ ਟੁੱਟ ਜਾਣਗੇ?
ਨਹੀਂ ਸਰ, ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਅੱਜ ਤੋਂ ਅੱਠ ਸਾਲ ਪਹਿਲਾਂ ਮੇਰੇ ਸੱਤ ਬੈਂਡ ਸੀ ਆਇਲਸ ਚੋਂ, ਤੇ ਜੇ ਮੈਂ ਜਾਣਾ ਹੁੰਦਾ ਹੁਣ ਨੂੰ ਤਾਂ ਮੈਂ ਕੈਨੇਡਾ ਚਲੇ ਜਾਣਾ ਸੀ, ਪਰ ਨਹੀਂ, ਮੇਰੇ ਹਸਬੈਂਡ ਦਾ ਸੁਪਨਾ ਸੀ ਕਿ ਨਹੀਂ, ਆਪਾਂ ਇੱਥੇ ਹੀ ਰਹਿ ਕੇ ਪਿੰਡ ਦੀ ਡਿਵਲਪਮੈਂਟ ਕਰਨੀ ਆ, ਗੇਮਸ ਨੂੰ ਅੱਗੇ ਲੈ ਕੇ ਆਉਣਾ, ਤੇ ਉਹਨਾਂ ਦੇ ਸੁਪਨੇ ਨੂੰ ਹੀ ਬਸ ਮੈਂ ਆਪਣਾ ਸੁਪਨਾ ਬਣਾ ਲਿਆ।
ਹਾਂਜੀ ਹਾਂਜੀ।
ਤੇ ਹੁਣ ਤਾਂ ਨਹੀਂ, ਚਾਂਸਸ ਹੀ ਨਹੀਂ ਹੈਗੇ ਹੁਣ ਤਾਂ ਬਾਹਰ ਜਾਣ ਦੇ।
ਸਤਿ ਸ੍ਰੀ ਅਕਾਲ ਜੀ, ਮੈਂ ਅਜਮੇਰ ਸਿੰਘ ਬੀਬਾ। ਅੱਜ ਅਸੀਂ ਪਹੁੰਚੇ ਹਾਂ pind Aluna tola। ਜਿਹੜਾ pind Aluna tola ਇਹ ਤਕਰੀਬਨ ਪੈਲ ਸ਼ਹਿਰ ਦੇ ਨੇੜੇ ਪੈ ਜਾਂਦਾ, ਖੰਨਾ ਵੀ ਨੇੜੇ ਪੈ ਜਾਂਦਾ ਤੇ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ pind Aluna tola। ਜੇ ਗੱਲ ਕਰੀਏ pind Aluna tola ਦੀ, ਤੋਲੇ ਦੀ, ਅਲੂਣੇ ਤੋਲਾ ਦਾ ਤਕਰੀਬਨ ਕਾਫੀ ਸੁਰਖੀਆਂ ਵਿੱਚ ਰਿਹਾ, ਕਾਫੀ ਸੋਸ਼ਲ ਮੀਡੀਆ 'ਤੇ ਐਕਟਿਵ ਰਿਹਾ, ਕਾਫੀ ਸੋਸ਼ਲ ਮੀਡੀਆ 'ਤੇ ਇਸ ਦਾ ਨਾਂ ਚਮਕਿਆ ਚਮਕਿਆ। ਉਹ ਕਿਉਂ ਚਮਕਿਆ ਇਸ ਸੋਸ਼ਲ ਮੀਡੀਆ ਇਸ ਇਸ ਪਿੰਡ ਦਾ? ਕਿਉਂਕਿ ਇਸ ਪਿੰਡ ਦੇ ਵਿੱਚ ਘਰ ਰੰਗ ਰੰਗ ਇੱਕੋ ਜਿਹਾ ਰੰਗ ਕੀਤਾ ਭਾਜੀ, ਵੱਖੋ ਵੱਖਰੀਆਂ ਇਸ ਪਿੰਡ ਨੂੰ ਦਿੱਖ ਦਿੱਤੀ ਗਈ ਆ, ਵੱਖੋ ਵੱਖਰਾ ਪਰ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੀਆਂ ਤਸਵੀਰਾਂ, ਮੂੰਹ ਬੋਲਦਾ ਤਸਵੀਰਾਂ ਉਹਨਾਂ ਦੀ ਦੀਵਾਰ 'ਤੇ ਮਤਲਬ ਪ੍ਰਿੰਟ ਕੀਤੀਆਂ ਗਈਆਂ। ਉਹ ਜਿਹੜੀਆਂ ਤਸਵੀਰਾਂ ਨੇ ਉਹ ਬਾਹਰੋਂ ਗੋਰੇ ਆਏ ਸੀ, ਅੰਗਰੇਜ਼ ਆਏ ਸੀਗੇ, ਜਿਹੜੇ ਕਿਸੇ ਪਿੰਡ ਨੂੰ ਪੇਂਟਿੰਗ ਕਰਕੇ ਗਏ ਸੀਗੇ। ਅਤੇ ਨਾਲ ਪੇਂਟਿੰਗ ਦੇ ਨਾਲ ਨਾਲ ਇੱਥੇ ਇਸ ਪਿੰਡ ਦਾ ਇੱਕ ਗੁਰਪ੍ਰੀਤ ਸਿੰਘ ਆ ਜੋ ਕਿ ਬੱਚਿਆਂ ਨੂੰ ਫ੍ਰੀ ਕੋਚਿੰਗ ਦੇ ਰਿਹਾ, ਅਤੇ ਉਹਨੂੰ ਤੇ ਤੁਹਾਨੂੰ ਅਸੀਂ ਮਿਲਾਉਣ ਜਾ ਰਿਹਾ। ਸਾਡੇ ਕੋਲ ਖੜ੍ਹੇ ਨੇ ਗੁਰਪ੍ਰੀਤ ਸਿੰਘ ਜੀ ਅਲੂਣਾ ਤੋਲਾ ਤੋਂ। ਗੁਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ Mera Pind Meri shaan ਦੀ ਸਾਰੀ ਟੀਮ ਅਤੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਭਾਜੀ, ਜੇ ਗੱਲ ਕਰੀਏ ਕੋਚਿੰਗ ਦੀ, ਤੁਸੀਂ ਖੁਦ ਪਹਿਲਾਂ ਕੋਚਿੰਗ ਕਿੱਥੋਂ ਲਈ ਜੀ?
ਹਾਂਜੀ, ਮੈਂ ਪਹਿਲਾਂ ਜੀ ਸਾਡੇ ਪਿੰਡ 'ਚ ਪਹਿਲਾਂ ਤੋਂ ਫੁੱਟਬਾਲ ਚੱਲਦੀ ਆ। ਸਾਡੇ ਤਿੰਨ ਪਿੰਡ ਨੇ, ਅਲੂਣਾ ਤੋਲਾ, ਅਲੂਣਾ ਮਿਆਨਾ ਤੇ ਅਲੂਣਾ ਪੱਲਾ, ਤਿੰਨੇ ਪਿੰਡਾਂ 'ਚੋਂ ਫੁੱਟਬਾਲ ਚੱਲ ਰਹੀ ਹੈ ਜੀ। ਤੇ ਉਦੋਂ ਬਾਅਦ ਫਿਰ ਮੈਂ ਮਾਲਪੁਰ ਅਕੈਡਮੀ 'ਚ ਸਿਲੈਕਟ ਹੋ ਗਿਆ ਦੋ ਹਜ਼ਾਰ ਇੱਕ 'ਚ ਜੀ। ਤੇ ਉਦੋਂ ਬਾਅਦ ਫਿਰ ਮੈਂ ਜੇ ਸੀ ਟੀ ਅਕੈਡਮੀ 'ਚ ਰਿਹਾ ਛੇ ਸੱਤ ਸਾਲ।
ਠੀਕ ਹੈ ਜੀ।
ਤੇ ਫਿਰ ਮੈਂ ਉੱਥੇ ਸੋਚਿਆ, ਸਿੱਖਿਆ ਵੀ ਜਿਹੜੇ ਸਾਡੇ ਪਿੰਡ ਦੇ ਬੱਚੇ ਨੇ, ਸਾਡੇ ਪਿੰਡ ਦੇ ਬੱਚੇ ਵੀ ਹੋਰ ਵੱਡੇ ਲੈਵਲ ਤੇ ਜਾਣ। ਤੇ ਉੱਥੋਂ ਜਿਹੜਾ ਕੁਛ ਮੈਂ ਉਹ ਅਕੈਡਮੀਆਂ 'ਚੋਂ ਸਿੱਖਿਆ, ਫਿਰ ਮੈਂ ਪਿੰਡ ਆ ਕੇ ਬੱਚਿਆਂ ਨੂੰ ਸਿਖਾਉਣ ਲੱਗ ਗਿਆ ਜੀ। ਹਾਂਜੀ,
ਜਿਹੜਾ ਪਿੰਡ ਦੇ ਬੱਚਿਆਂ ਤੋਂ ਸਿਖਲਾਈ ਦਿੱਤੀ ਹੈ ਉਹ ਕਦੋਂ ਸ਼ੁਰੂ ਕੀਤੀ ਹੈ ਜੀ?
ਇਹ ਪਿੰਡ ਦੇ ਬੱਚਿਆਂ ਨੂੰ ਸਿਖਲਾਈ ਦੋ ਹਜ਼ਾਰ ਚਾਰ ਤੋਂ ਮੈਂ ਸ਼ੁਰੂ ਕੀਤੀ ਹੈ ਜੀ।
ਠੀਕ ਹੈ ਜੀ।
ਹਾਂਜੀ, ਘੱਟੋ ਘੱਟ ਵੀਹ ਸਾਲ ਦੇ ਕਰੀਬ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ,
ਹੁਣ ਇੱਥੇ ਤਕਰੀਬਨ ਜਿਹੜੇ ਬੱਚੇ ਸਿਖਲਾਈ ਲੈ ਰਹੇ ਨੇ, ਤਕਰੀਬਨ ਤੁਹਾਡੇ ਕਿੰਨੇ ਕੁ ਬੱਚੇ ਹੋਣਗੇ ਤਕਰੀਬਨ ਜਿਹੜੇ ਕਿੰਨੇ ਕੁ ਲੈ ਚੁੱਕੇ ਹਨ?
ਸ਼ਾਮ ਨੂੰ ਸ਼ਾਮ ਨੂੰ ਰੋਜ਼ ਪੰਜਾਹ ਦੇ ਕਰੀਬ ਬੱਚੇ ਆ ਜਾਂਦੇ ਨੇ ਜੀ। ਜਿਵੇਂ ਆ ਗਰਮੀਆਂ ਦੇ ਦਿਨ ਪੰਜਾਹ ਤੋਂ ਵੱਧ ਵੀ ਜਾਂਦੇ ਨੇ, ਸਰਦੀਆਂ ਦੇ ਵਿੱਚ ਬੱਚੇ ਥੋੜੇ ਪੇਪਰਾਂ ਕਰਕੇ ਘੱਟ ਜਾਂਦੇ ਨੇ ਜੀ।
ਠੀਕ ਹੈ ਜੀ।
ਤੇ ਆਲੇ ਦੁਆਲੇ ਪਿੰਡਾਂ ਤੋਂ ਵੀ ਕਾਫੀ ਬੱਚੇ ਆ ਜਾਂਦੇ ਨੇ ਜੀ।
ਠੀਕ ਹੈ। ਜੇ ਗੱਲ ਕਰੀਏ ਭਾਜੀ, ਜਿਹੜਾ ਜਿਵੇਂ ਜਿਹੜੀ ਵਰਦੀ ਹੋ ਗਈ, ਬਾਕੀ ਸਾਰਾ ਜੋ ਸਮਾਨ ਦਾ ਪੂਰੇ ਕਿੱਟ ਵਗੈਰਾ ਤੁਹਾਡੇ ਵੱਲੋਂ ਫ੍ਰੀ ਪ੍ਰੋਵਾਈਡ ਕਰਾਈ ਜਾਂਦੀ ਹੈ?
ਹਾਂਜੀ, ਇਹ ਸਾਡੀ ਫਾਊਂਡੇਸ਼ਨ ਆ, ਰਾਊਂਡ ਗਲਾਸ ਫਾਊਂਡੇਸ਼ਨ, ਉਹਨਾਂ ਵੱਲੋਂ ਪ੍ਰੋਵਾਈਡ ਕਰਾਇਆ ਜਾਂਦਾ।
ਹਾਂਜੀ।
ਤੇ ਇੱਕ ਸਾਡੇ ਵੀਰ ਜੀ ਨੇ ਕੈਨੇਡਾ 'ਚ, ਦੀਪ ਮਲਹਾਂਸ, ਐਡਮਿੰਟਨ 'ਚ ਰਹਿੰਦੇ ਨੇ, ਉਹ ਕਾਫੀ ਲੰਬੇ ਸਮੇਂ ਤੋਂ ਸਾਡੀ ਟੀਮ ਨਾਲ ਜੁੜੇ ਹੋਏ ਨੇ, ਘੱਟੋ ਘੱਟ ਉਹਨਾਂ ਨੂੰ ਪੰਦਰਾਂ ਸਾਲ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ।
ਉਹ ਜਿਹੜੇ ਆ ਵੀ ਅਸੀਂ ਚੀਜ਼ ਉਹਨਾਂ ਨੂੰ ਕਹਿੰਦੇ ਆ ਉਹਨਾਂ ਦੇ ਨਾਂ ਤੇ, ਉਹ ਜਦੇ ਬੱਚਿਆਂ ਨੂੰ ਪ੍ਰੋਵਾਈਡ ਕਰਾ ਦਿੰਦੇ ਨੇ ਜੀ।
ਭਾਜੀ, ਜੇਕਰ ਗੱਲ ਕਰੀਏ ਭਾਜੀ ਬੱਚਿਆਂ ਦੀ ਖੇਡਾਂ ਦੀ, ਇਹ ਬੱਚਿਆਂ ਨੇ ਹੁਣ ਤੱਕ ਤਕਰੀਬਨ ਕਿੱਥੇ ਕਿੱਥੇ ਜਾ ਕੇ ਆਪਣੇ ਆਪਣੇ ਪ੍ਰਾਈਜ਼ ਵਗੈਰਾ ਜਿੱਤ ਕੇ ਲੈ ਕੇ ਆਏ ਨੇ, ਕਿੱਥੋਂ ਕਿੱਥੋਂ ਬੱਚਿਆਂ ਜਿੱਤ ਹਾਸਲ ਕੀਤੀ?
ਹਾਂਜੀ, ਲਗਾਤਾਰ ਜੀ ਸਾਨੂੰ ਤਿੰਨ ਸਾਲ ਹੋ ਗਏ। ਜੇ ਜਿਹੜੇ ਖੇਡਾਂ ਵਤਨ ਪੰਜਾਬ ਦੀਆਂ ਨੇ, ਉਹ ਚੋਂ ਲੁਧਿਆਣੇ ਜ਼ਿਲ੍ਹੇ 'ਚੋਂ ਅਸੀਂ ਲਗਾਤਾਰ ਤਿੰਨ ਸਾਲ ਹੋ ਗਏ ਸਾਨੂੰ ਫਸਟ ਆਉਂਦਿਆਂ ਨੂੰ। ਤੇ ਹਰੇਕ ਸਾਲ ਆਪਣੀ ਟੀਮ ਪਿੰਡ ਦੀ ਲੁਧਿਆਣੇ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕਰਦੀ ਆ। ਤੇ ਹਰੇਕ ਸਾਲ ਸਾਡੇ ਦੋ ਤਿੰਨ ਬੱਚੇ ਨੈਸ਼ਨਲ ਖੇਡ ਜਾਂਦੇ ਨੇ, ਜਿਹੜੇ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ।
ਤੇ ਅਸੀਂ ਇੱਕ ਹੋਰ ਵੀ ਸੁਣਿਆ ਵੀ ਸੁਣਨ ਦੇ ਵਿੱਚ ਆਏ ਵੀ ਤੁਹਾਡਾ ਇੱਕ ਬੱਚਾ ਫੋਰਨ ਕੰਟਰੀ ਵਿੱਚ ਵੀ ਆ ਰਿਹਾ ਖੇਡਣ ਖੇਡਣ ਵਾਸਤੇ।
ਹਾਂਜੀ, ਹੁਣ ਇੱਕ ਬੱਚਾ ਜਾ ਰਿਹਾ ਜੀ ਤੇ ਉਹ ਹੁਣ ਖੇਡ ਕੇ ਆਇਆ ਬੰਬੇ ਜੀ।
ਠੀਕ ਹੈ ਜੀ।
ਉਹ ਹਜੇ ਗਾਹਾਂ ਦੀ ਡੇਟ ਆਈ ਨਹੀਂ ਜੀ। ਪਹਿਲਾਂ ਉਹ ਦਿੱਲੀ ਖੇਡੇ ਨਾਰਥ ਜ਼ੋਨ, ਫਿਰ ਉੱਥੋਂ ਫਸਟ ਆਏ, ਫਿਰ ਉਹਨਾਂ ਦੀ ਲੀਗ ਚੱਲੀ ਗੋਆ 'ਚ, ਉੱਥੋਂ ਵੀ ਜਿੱਤ ਕੇ ਆਏ ਜੀ ਉਹ। ਫਿਰ ਉਹਨਾਂ ਦਾ ਫਾਈਨਲ ਹੋਇਆ ਬੰਬੇ ਵਾਸ਼ੀ 'ਚ, ਉੱਥੋਂ ਵੀ ਫਸਟ ਆਏ ਨੇ ਉਹ।
ਠੀਕ ਹੈ ਜੀ।
ਹਾਂਜੀ।
ਜਿਹੜੀ ਤੁਹਾਡੀ ਇਹਦੀ ਗੇਮ ਦੀ ਹੈ, ਉਹ ਟਾਈਮਿੰਗ ਕੀ ਰੱਖੀ ਹੈ ਜੀ?
ਇਹ ਸ਼ਾਮ ਨੂੰ ਜ਼ਿਆਦਾਤਰ ਬੱਚੇ ਆਉਂਦੇ ਨੇ ਕਿਉਂਕਿ ਸਕੂਲ ਜਾਂਦੇ ਨੇ ਬੱਚੇ, ਕਿਉਂਕਿ ਸਟੱਡੀ ਵੀ ਕਾਫੀ ਜ਼ਰੂਰੀ ਹੈ ਜੀ।
ਸਟੱਡੀ ਵੀ ਜ਼ਰੂਰੀ ਆ।
ਹਾਂਜੀ, ਸ਼ਾਮ ਨੂੰ ਜਿਵੇਂ ਹੁਣ ਸਾਢੇ ਪੰਜ ਵਜੇ ਬੱਚੇ ਆ ਜਾਂਦੇ ਨੇ ਜੀ, ਸੱਤ ਕੁ ਬੱਚੇ ਵਜੇ ਅਸੀਂ ਬੱਚੇ ਭੇਜ ਦਿੰਦੇ ਹਾਂ, ਕਿਉਂਕਿ ਸਾਡਾ ਇਹ ਹੁੰਦਾ ਵੀ ਹਨੇਰੇ ਤੋਂ ਪਹਿਲਾਂ ਪਹਿਲਾਂ ਬੱਚੇ ਘਰੇ ਚਲੇ ਜਾਣ, ਕਿਉਂਕਿ ਛੋਟੇ ਬੱਚੇ ਨੇ, ਕੁੜੀਆਂ ਵੀ ਆਉਂਦੀਆਂ ਨੇ ਕਾਫੀ ਸਾਡੇ ਕੋਲ। ਹਾਂਜੀ।
ਜੇ ਗੱਲ ਗੱਲ ਕਰ ਰਹੀ ਆਪਣੇ ਕੁੜੀਆਂ ਦੀ, ਤੇ ਕੁੜੀਆਂ ਦੀ ਮੈਂ ਸੁਣਿਆ ਤੁਹਾਡੀ ਕੋਚਿੰਗ ਵਾਈਫ ਦੇ ਰਹੀ ਹੈ ਜੀ।
ਹਾਂਜੀ, ਕੁੜੀਆਂ ਨੂੰ ਮੈਂ ਵੀ ਤੇ ਮੇਰੇ ਵਾਈਫ ਵੀ ਨਾਲ ਉਹਨਾਂ ਨੂੰ ਪ੍ਰੈਕਟਿਸ ਕਰਾ ਦਿੰਦੇ ਨੇ, ਕਿਉਂਕਿ ਕੁੜੀਆਂ ਲਈ ਇੱਕ ਲੇਡੀਜ਼ ਗਰਾਊਂਡ 'ਚ ਹੋਣੀ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ।
ਉਹ ਫਿਰ ਮੈਂ ਆਪਣੇ ਵਾਈਫ ਨੂੰ ਕਿਹਾ ਸੀਗਾ ਵੀ ਤੁਸੀਂ ਮੇਰੇ ਨਾਲ ਆ ਜਾਓ, ਤੇ ਉਹ ਹੁਣ ਉਹ ਮੇਰੇ ਨਾਲ ਹੀ ਆਉਂਦੇ ਨੇ, ਕੁੜੀਆਂ ਨੂੰ ਉਹ ਟ੍ਰੇਨਿੰਗ ਦੇ ਰਹੇ ਨੇ।
ਜਦੋਂ ਕੋਚਿੰਗ ਦਿੰਦੇ ਹੋ, ਕੋਚਿੰਗ ਦੇਣ ਲਈ ਤੁਹਾਨੂੰ ਬਹੁਤ ਸਾਰਾ ਸਮਾਂ ਸਮਾਂ ਵੀ ਕੱਢਣਾ ਪੈਂਦਾ। ਕਈ ਵਾਰੀ ਪਰਿਵਾਰਕ ਤਾਂ ਨਹੀਂ ਹੁੰਦਾ ਵੀ ਆਪਣੀ ਲਾਈਨ ਤਾਂ ਕੁਛ ਹੋਰ ਆ, ਵੀ ਤੁਸੀਂ ਇੱਧਰ ਆਪਣਾ ਜਿਹੜਾ ਆਪਣਾ ਇਹ ਆਪਣੀ ਲਾਈਨ ਨਹੀਂ ਹੈਗੀ, ਆਪਾਂ ਕੋਈ ਹੋਰ ਕੰਮ ਕਰੀਏ। ਕਈ ਕਈ ਹੁੰਦਾ ਵੀ ਅਸੀਂ ਬਾਹਰ ਜਾਈਏ, ਬਾਹਰ ਜਾ ਕੇ ਸੈਟਲ ਹੋਈਏ, ਹੈ ਨਾ, ਵੀ ਤੁਸੀਂ ਆਪਣੀ ਜਨਮ ਭੂਮੀ ਇੱਥੇ ਇਸ ਨਗਰ ਨਾਲ ਜੁੜੇ ਹੋਏ ਹੋ।
ਹਾਂਜੀ।
ਇਸ ਤਰ੍ਹਾਂ ਦੇ ਸਵਾਲ ਵੀ ਹੁੰਦੇ ਨੇ ਪਰਿਵਾਰ ਦੇ ਵਿੱਚ, ਬਾਹਰ ਚੱਲਦਾ ਆਪਾਂ ਸਾਡੇ ਕਿਹੜੇ ਕੰਮ ਪੈ ਗਏ।
ਨਹੀਂ ਜੀ, ਹੁਣ ਤਾਂ ਪਰਿਵਾਰ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਇਹਨੇ ਤਾਂ ਹਟਣਾ ਨਹੀਂ, ਉਹ ਵੀ ਮੇਰਾ ਪੂਰਾ ਸਾਥ ਦਿੰਦੇ ਨੇ। ਸ਼ਾਮ ਨੂੰ ਸਾਰੀ ਮੇਰੀ ਵਾਈਫ, ਮੈਂ, ਮੇਰੇ ਦੋਏ ਬੇਟੇ, ਸਾਰੇ ਅਸੀਂ ਗਰਾਊਂਡ 'ਚ ਹੁੰਦੇ ਆ ਜੀ।
ਅੱਛਾ ਅੱਛਾ, ਠੀਕ ਠੀਕ।
ਹਾਂਜੀ ਹਾਂਜੀ
ਤੇ ਪਾ ਇੱਕ ਕੁਛ ਕਈ ਸਾਲ ਪਹਿਲਾਂ ਇਸ ਪਿੰਡ ਦੇ ਵਿੱਚ ਕਹਿੰਦੇ ਵੀ ਅੰਗਰੇਜ਼ੀ ਵੀ ਆਏ ਨੇ, ਉਹ ਸਾਰਾ ਪਿੰਡ ਇੱਕੋ ਜਿਹਾ ਰੰਗ ਦਾ ਸੀਗਾ, ਵੱਖੋ ਵੱਖਰਾ ਦੇ ਪਿੰਡ ਨੂੰ ਘਰਾਂ ਦੇ ਦੀਵਾਰਾਂ ਨੂੰ ਲੋਕੇਸ਼ਨ ਦਿੱਤੀ ਗਈ ਆ, ਕਿਤੇ ਸ਼ਿੰਦਰੀ ਭਾਈ ਆ, ਕਿਤੇ ਬਾਬਾ ਦੀਪ ਸਿੰਘ ਦੀ, ਕਿਤੇ ਪੰਜਾਬੀ ਸੱਭਿਆਚਾਰ ਦੀ ਮੂੰਹ ਬੋਲੀ ਤਸਵੀਰ ਆ।
ਹਾਂਜੀ।
ਉਹ ਫਿਰ ਭਾਜੀ ਤੁਹਾਡਾ ਉਹਨਾਂ ਨਾਲ ਕਿਵੇਂ ਰਾਬਤਾ ਕਾਇਮ ਹੋਇਆ?
ਅਸੀਂ ਜੀ ਚੰਡੀਗੜ੍ਹ ਖੇਡਣ ਗਏ ਸੀ ਮੈਂ ਬੱਚੇ ਲੈ ਕੇ, ਉੱਥੇ ਸਾਡੀ ਟੀਮ ਜਿੱਤ ਗਈ ਸੀਗੀ। ਤੇ ਉਹ ਜਿਹੜੀ ਰਾਉਂਡ ਗਲਾਸ ਫਾਊਂਡੇਸ਼ਨ ਵਾਲੇ ਨੇ, ਉਹਨਾਂ ਨੇ ਦੇਖਿਆ ਵੀ ਇੱਕ ਪਿੰਡ ਦੇ ਬੱਚੇ ਇੰਨਾ ਵਧੀਆ ਖੇਡ ਰਹੇ ਨੇ, ਸ਼ਹਿਰ 'ਚ ਆ ਕੇ, ਚੰਡੀਗੜ੍ਹ 'ਚ ਆ ਕੇ ਇੱਕ ਟੂਰਨਾਮੈਂਟ ਜਿੱਤ ਕੇ ਲੈ ਗਏ ਇੱਕ ਪਿੰਡ ਤੋਂ ਆ ਕੇ ਬੱਚੇ। ਫਿਰ ਉਹ ਇੱਥੇ ਆਏ, ਉਹਨਾਂ ਨੇ ਦੇਖਿਆ ਬਈ ਕੀ ਚੀਜ਼ ਆ ਵੀ ਜਿਹੜੀ ਪਿੰਡ ਇੰਨੇ ਵਧੀਆ ਬੱਚੇ ਖੇਡਦੇ ਨੇ। ਸ਼ਹਿਰਾਂ ਦੇ ਬੱਚਿਆਂ ਨੂੰ ਬੜੇ ਬੜੇ ਕਲੱਬਾਂ ਦੀਆਂ ਟੀਮਾਂ ਆਈਆਂ ਸੀ, ਉਹਨਾਂ ਨੂੰ ਵੀ ਹਰਾਤਾ ਆਪਣੇ ਪਿੰਡਾਂ ਦੇ ਬੱਚਿਆਂ ਨੇ। ਤੇ ਉਦੋਂ ਬਾਅਦ ਉਹਨਾਂ ਨਾਲ ਸਾਡਾ ਟਾਈ ਅਪ ਹੋ ਗਿਆ ਜੀ, ਉਹਨਾਂ ਨੇ ਫਿਰ ਸਾਰਾ ਰੰਗ ਕੀਤਾ ਜੀ ਫਿਰ।
ਜਿਹੜੇ ਗੱਲ ਕਰੀਏ ਰੰਗ ਦੇ, ਰੰਗ ਦਾ ਜੋ ਪਿੰਡ ਪਿੰਡ ਦਾ ਖਰਚਾ, ਉਹ ਭਾਈ ਕਿੱਧਰੋਂ, ਕਿਉਂ ਉਹਨਾਂ ਵੱਲੋਂ, ਟੀਮ ਵੱਲੋਂ ਕੀ ਸੰਸਥਾ ਵੱਲੋਂ ਕੀਤਾ ਜਾਂ ਜਾਂ ਤੁਹਾਡੇ ਵੱਲੋਂ ਸੀਗਾ ਉਹ?
ਹਾਂਜੀ ਹਾਂਜੀ, ਉਹ ਸੰਸਥਾ ਵੱਲੋਂ ਹੀ, ਉਹ ਸਾਰੀ ਸੰਸਥਾ ਜਿਹੜੀ ਰਾਉਂਡ ਗਲਾਸ ਫਾਊਂਡੇਸ਼ਨ ਆ ਉਹਦੇ ਵੱਲੋਂ ਹੀ ਕੀਤਾ ਗਿਆ।
ਓਕੇ ਓਕੇ, ਠੀਕ ਠੀਕ ਹੈ।
ਹੂੰ।
ਤੇ ਗੋਰਿਆਂ ਗੋਰਿਆਂ ਨੂੰ ਕਿੱਦਾਂ ਫੀਲ ਹੋਇਆ ਤੁਹਾਡਾ ਇਹ ਕੰਮ ਕਾਰ ਦੇਖ ਕੇ?
ਗੋਰਿਆਂ ਨੂੰ ਬਹੁਤ ਵਧੀਆ ਫੀਲ ਹੋਇਆ ਜੀ, ਉਹ ਬਹੁਤ ਖੁਸ਼ ਹੋਏ ਇੱਥੇ ਪਿੰਡ 'ਚ ਆ ਕੇ, ਸਾਰਾ ਦਿਨ ਪਿੰਡ 'ਚ ਫਿਰਦੇ ਰਹਿੰਦੇ ਸੀਗੇ। ਇੱਥੋਂ ਤੱਕ ਕਿ ਗੋਰੀਆਂ ਵੀ ਆਈਆਂ, ਰਾਤ ਨੂੰ ਵੀ ਫਿਰਦੀਆਂ ਸੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ। ਇੱਕ ਮੇਰੇ ਕੋਲ ਗੋਰਾ ਆਇਆ ਸੀ ਫਰਾਂਸ ਤੋਂ ਜੀ, ਜੌਨ, ਉਹ ਮੇਰੇ ਕੋਲ ਘੱਟੋ ਘੱਟ ਤਿੰਨ ਮਹੀਨੇ ਰਹਿ ਗਿਆ। ਉਹ ਕਹਿੰਦਾ ਜਦ ਮੈਂ ਫਰਾਂਸ ਤੋਂ ਉੱਥੋਂ ਚੱਲਣ ਲੱਗਿਆ, ਮੈंने ਦੋਸਤਾਂ ਨੂੰ ਦੱਸਿਆ ਮੈਂ ਮੈਂ ਇੰਡੀਆ ਜਾਣਾ, ਫਿਰ ਮੈਂ ਪੰਜਾਬ ਵੀ ਜਾਊਂ ਘੁੰਮਣ।
ਤੇ ਕਹਿੰਦਾ ਮੇਰੇ ਦੋਸਤਾਂ ਨੇ ਮੈਨੂੰ ਕਿਹਾ ਤੂੰ ਪੰਜਾਬ ਨਾ ਜਾਈਂ, ਪੰਜਾਬ ਪਾਕਿਸਤਾਨ ਦੇ ਨਾਲ ਲੱਗਦਾ, ਉਹ ਟੈਰਰਿਸਟ ਏਰੀਆ, ਕਹਿੰਦਾ ਤੈਨੂੰ ਗੋਲੀ ਮਾਰ ਕੇ ਮਾਰ ਦੇਣਗੇ।
ਠੀਕ ਹੈ ਜੀ।
ਤੇ ਪਰ ਜਦੋਂ ਇੱਥੇ ਆ ਕੇ ਰਿਹਾ, ਪਿੰਡ ਦੇ ਲੋਕਾਂ 'ਚ ਘੁਲਿਆ ਮਿਲਿਆ, ਉਹ ਕਹਿੰਦਾ ਵੀ ਇੱਥੇ ਤਾਂ ਇਹੋ ਜਿਹੀ ਕੋਈ ਗੱਲ ਨਹੀਂ। ਤੇ ਇੱਥੇ ਉਹਨੂੰ ਬਹੁਤ ਪਿਆਰ ਮਿਲਿਆ ਤੇ ਬਹੁਤ ਜ਼ਿਆਦਾ ਖੁਸ਼ ਹੋ ਕੇ ਗਿਆ। ਉਹ ਕਹਿੰਦਾ ਮੈਂ ਉੱਥੇ ਦੱਸੂ ਵੀ ਉਹ ਪੰਜਾਬ 'ਚ ਇਹੋ ਜਿਹੀ ਕੋਈ ਗੱਲ ਨਹੀਂ, ਪੰਜਾਬ ਪੀਸਫੁੱਲ ਆ।
ਜਦੋਂ ਅੰਗਰੇਜ਼ ਇੱਥੇ ਰੰਗ ਕਰਨ ਆਏ ਨੇ ਤਾਂ ਬਹੁਤ ਸਾਰੇ ਇਹ ਵੀ ਕਿਹਾ ਹੋਗਾ ਵੀ ਗੁਰਪ੍ਰੀਤ ਜੀ ਸਾਨੂੰ ਅੰਗਰੇਜ਼ਾਂ ਦੇ ਨਾਲ ਬਾਹਰ ਕੱਢ ਦੋ, ਵੀ ਸੈਟਿੰਗ ਕਰਾ ਦਿਓ, ਅਸੀਂ ਬਾਹਰ ਜਾਣਾ।
ਹਾਂਜੀ।
ਬਹੁਤ ਸਾਰਾ ਸਵਾਲ ਵੀ ਯਾਰ ਮਿੱਤਰ ਮਿੱਤਰ ਬੇਲੀ ਤੁਹਾਡੇ ਜਿਹੜੇ ਕਲੋਜ਼ ਨੇ ਵੀ ਸਾਡੇ ਇਹਦੇ ਨਾਲ ਕਰਾਓ ਸੈਟਿੰਗ, ਅਸੀਂ ਬਾਹਰ ਜਾਣਾ।
ਹਾਂਜੀ ਹਾਂ, ਬਹੁਤ ਨੇ ਕਿਹਾ ਵੀ ਆ ਜੀ, ਤੇ ਪਰ ਉਹ ਤਾਂ ਉਹਨਾਂ ਦੀ ਮਰਜ਼ੀ ਆ ਜੀ ਆਪਣੀ ਉਹਨਾਂ 'ਚ।
ਪਰ ਤੁਹਾਡੇ ਤੁਹਾਨੂੰ ਤਾਂ ਇੱਕ ਵਾਰ ਜ਼ਰੂਰ ਉਹਨਾਂ ਨੇ ਸਵਾਲ ਕੀਤੇ ਹੋਣਗੇ ਨਾ?
ਹਾਂਜੀ, ਕਈ ਸਵਾਲ ਕਰਦੇ ਸੀਗੇ ਜੀ। ਹਾਂਜੀ ਹਾਂਜੀ
ਤੇ ਤੁਹਾਨੂੰ ਉਹਨਾਂ ਨੇ ਕਦੇ ਤੁਹਾਡੇ ਵੱਲੋਂ ਉਹਨਾਂ ਵੱਲੋਂ ਤੁਹਾਨੂੰ ਵੀ ਆਫਰ ਆਉਂਦੀ ਹੋਊਗੀ ਅੰਗਰੇਜ਼ੀ ਗੋਰਿਆਂ ਵੱਲੋਂ ਵੀ ਸਾਡੀ ਕੰਟਰੀ ਵਿੱਚ ਆ ਬਾ ਸਾਡੇ ਬੱਚਿਆਂ ਨੂੰ ਸਿਖਲਾਈ?
ਹਾਂਜੀ, ਓਪਰਚੁਨਿਟੀਆਂ ਤਾਂ ਕਾਫੀ ਮਿਲੀਆਂ ਨੇ ਜੀ। ਦੋ ਹਜ਼ਾਰ ਨੌ ਦੇ ਵਿੱਚ ਮੇਰੇ ਵਾਈਫ ਦੇ ਸੱਤ ਬੈਂਡ ਆਏ ਸੀਗੇ ਜੀ। ਉਦੋਂ ਸਾਨੂੰ ਕੈਨੇਡਾ ਦੀ ਪੀਆਰ ਮਿਲਦੀ ਸੀ ਪੁਆਇੰਟ ਬੇਸ ਤੇ, ਕਿਉਂਕਿ ਉਹ ਵੀ ਟੀਚਿੰਗ ਐਕਸਪੀਰੀਅੰਸ ਸੀ, ਮੇਰੀ ਵੀ ਗ੍ਰੈਜੂਏਸ਼ਨ ਸੀਗੀ। ਪਰ ਉਸ ਟਾਈਮ ਅਸੀਂ ਗਏ ਨਹੀਂ ਹੈਗੇ ਜੀ, ਅਸੀਂ ਪ੍ਰੈਫਰ ਆਪਣੇ ਦੇਸ਼ ਨੂੰ ਦਿੱਤਾ ਜੀ। ਤੇ ਤੁਹਾਨੂੰ ਗੋਰੇ ਵਾਲੀ ਗੱਲ ਦੱਸਾਂ, ਇੱਕ ਗੋਰੀ ਦਾ ਵਿਆਹ ਵੀ ਇੱਥੇ ਕੀਤਾ ਜੀ ਅਸੀਂ ਪਿੰਡ 'ਚ। ਮੁੰਡਾ ਹਿਮਾਚਲ ਦਾ ਸੀਗਾ, ਉਹ ਅਮਰੀਕਾ ਤੋਂ ਆਈ ਸੀਗੀ।
ਠੀਕ ਹੈ ਜੀ।
ਉਹਨੇ ਸਾਰੇ ਪੇਰੈਂਟਸ ਆਪਣੇ, ਉਹਦੀਆਂ ਸਿਸਟਰ ਤਿੰਨ, ਮਦਰ ਫਾਦਰ ਸਾਰੇ ਅਮਰੀਕਾ ਤੋਂ ਇੱਥੇ ਸੱਦ ਲਏ ਸੀ ਤੇ ਉਹਦਾ ਇੱਥੇ ਹੀ ਵਿਆਹ ਹੋਇਆ। ਸਾਰਾ ਪਿੰਡ ਨੇ ਭੰਗੜਾ ਪਾਇਆ ਜੀ ਉਹਦੇ, ਟੈਂਟ ਲਾ ਕੇ ਗਲੀ ਦੇ ਵਿੱਚ ਉੱਥੇ ਉਹਦਾ ਵਿਆਹ ਕੀਤਾ ਜੀ।
ਅੱਛਾ ਅੱਛਾ। ਹੁਣ ਜਿਵੇਂ ਤੁਸੀਂ ਕਹਿੰਦੇ ਵੀ ਤੁਹਾਡੀ ਵਾਈਫ ਨੂੰ ਸੱਤ ਬੈਂਡ ਆਏ ਸੀਗੇ, ਨਹੀਂ ਅੱਜ ਕੱਲ੍ਹ ਤਾਂ ਇਸ ਪੰਜਾਬ ਦੇ ਵਿੱਚ ਭਾਜੀ ਕੋਈ ਰਹਿ ਕੇ ਰਾਜੀ ਨਹੀਂ ਗਾ।
ਹਾਂਜੀ
ਅਗਲਾ ਕਹਿੰਦਾ ਵੀ ਕੁੜੀ ਬੈਂਡ ਵਾਲੀ ਦੇਖੋ ਜਾਂ ਮੁੰਡੇ ਦੇ ਬੈਂਡ ਵਾਲੇ ਵੀ ਪੰਜਾਬ ਵਿੱਚ ਲੈ ਕੇ ਰਹਿ ਕੇ ਰਾਜੀ ਨਹੀਂ।
ਹਾਂਜੀ ਹਾਂਜੀ
ਤੁਸੀਂ ਕਹਿੰਦੇ ਵੀ ਅਸੀਂ ਪੰਜਾਬ ਛੱਡ ਕੇ ਰਾਜੀ ਨਹੀਂ ਗੇ ਜੀ, ਤੁਸੀਂ ਪੰਜਾਬ ਛੱਡਿਆ ਨਹੀਂ ਗਾ, ਤੁਸੀਂ ਆਪਣੇ ਆਪਣੇ ਪਿੰਡ ਦੇ ਨਾਲ ਜੁੜ ਰਹੇ ਹੋ, ਨਗਰ ਦੇ ਨਾਲ ਜੁੜ ਰਹੇ ਹੋ।
ਹਾਂਜੀ ਹਾਂਜੀ।
ਉਹ ਕਹੋ ਕਾਹਤੋਂ ਨਹੀਂ ਛੱਡਿਆ ਤੁਸੀਂ ਪੰਜਾਬ?
ਉਹ ਅਸੀਂ ਛੱਡਿਆ ਨਹੀਂ ਜੀ, ਸੱਚੇ ਦਿਲੋਂ ਮਿਹਨਤ ਕੀਤੀ। ਉਦੋਂ ਬਾਅਦ ਮੇਰੀ ਮੈਰਿਜ ਤੋਂ ਤਿੰਨ ਸਾਲ ਬਾਅਦ ਮੇਰੀ ਵਾਈਫ ਨੂੰ ਵੀ ਗੌਰਮੈਂਟ ਜੌਬ ਮਿਲ ਗਈ ਜੀ, ਤੇ ਮੈਂ ਵੀ ਇੱਧਰ ਫਾਊਂਡੇਸ਼ਨ ਨਾਲ ਹੋਰ ਅਟੈਚ ਹੋ ਗਿਆ ਜੀ।
ਠੀਕ ਹੈ ਜੀ।
ਜੇ ਮਿਹਨਤ ਕਰੇ ਤਾਂ ਕੁਛ ਨਾ ਕੁਛ ਇੱਥੇ ਹੋ ਵੀ ਸਕਦਾ ਜੀ, ਇਹੋ ਜਿਹੀ ਕੋਈ ਓਪਰਚੁਨਿਟੀ ਮਿਲ ਵੀ ਸਕਦੀ ਹੈ।
ਹੁਣ ਤੁਹਾਡੇ ਮਨ ਦੇ ਵਿੱਚ ਕੀ ਹੈ ਵੀ ਕੀ ਤੁਹਾਡਾ ਕੀ ਸੁਪਨਾ ਬੱਚਿਆਂ ਪ੍ਰਤੀ?
ਬੱਚਿਆਂ ਪ੍ਰਤੀ ਇਹੀ ਹੈ ਜੀ ਵੀ ਹਰ ਬੱਚੇ ਨੂੰ ਸਪੋਰਟਸ ਕਰਨਾ ਚਾਹੀਦਾ, ਕਿਉਂਕਿ ਜਿਹੜਾ ਅੱਜ ਦਾ ਸਮਾਂ ਮਸ਼ੀਨਰੀ ਯੁੱਗ ਆ ਗਿਆ, ਮੋਬਾਇਲ ਦਾ ਯੁੱਗ ਆ ਗਿਆ, ਬੱਚੇ ਮੈਂਟਲੀ ਅਪਸੈਟ ਹੋ ਰਹੇ ਨੇ ਜੀ, ਘਰੋਂ ਨਿਕਲ ਨਹੀਂ ਰਹੇ, ਟੀਵੀ ਮੋਬਾਇਲ ਤੇ ਲੱਗੇ ਹੋਏ ਨੇ, ਫਿਜ਼ੀਕਲ ਬਹੁਤ ਮਾੜੇ ਹੋ ਰਹੇ ਨੇ। ਤੀਹ ਸਾਲ ਤੋਂ ਬਾਅਦ ਆਮ ਨਾਰਮਲ ਬੰਦਿਆਂ ਨੂੰ ਬਿਮਾਰੀਆਂ ਚਿੰਬੜ ਰਹੀਆਂ ਨੇ। ਸੱਠ ਸਾਲ ਤੋਂ ਦੀ ਐਵਰੇਜ ਏਜ ਹੋ ਗਈ ਪੰਜਾਬ ਦੀ। ਜੇ ਗਰਾਊਂਡ 'ਚ ਆਉਣਗੇ, ਫਿਜ਼ੀਕਲ ਫਿੱਟ ਰਹਿਣਗੇ, ਕਮ ਸੇ ਕਮ ਬਿਮਾਰੀਆਂ ਤੋਂ ਹੀ ਬਚਣਗੇ।
ਤੇ ਸਪੋਰਟਸ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਹੁਣ ਗੱਲ ਕਰੀਏ ਭਾਜੀ, ਕਈ ਵਾਰੀ ਬੱਚੇ ਇਸ ਤਰ੍ਹਾਂ ਹੁੰਦੇ ਨੇ, ਕਿਉਂਕਿ ਕਈ ਵਾਰੀ ਘਰ ਦੇ ਵੀ ਇਹੋ ਜਿਹੇ ਹਾਲਾਤ ਹੁੰਦੇ, ਬੱਚੇ ਆਪਣੇ
ਹੂੰ
ਗਰਾਊਂਡ ਵਿੱਚ ਨਹੀਂ ਭੇਜ ਸਕਦੇ। ਕਈਆਂ ਨੂੰ ਇਹ ਇਹ ਹੁੰਦਾ ਕਿ ਚਲੋ ਬੱਚਾ ਸਾਡਾ ਪਲੱਸ ਟੂ ਕਰ ਗਿਆ ਜੀ, ਅਸੀਂ ਇਹਨੂੰ ਕਿਸੇ ਕੰਮ ਕਾਰ ਤੇ ਲਾਈਏ। ਉਹ ਉਹ ਪ੍ਰਤੀ ਤੁਹਾਡਾ ਕੀ ਕੀ ਵਿਚਾਰ ਆ ਜੀ, ਕੀ ਸੁਝਾਅ?
ਹਾਂਜੀ, ਵੀ ਛੋਟਾ ਹੁੰਦਾ ਤਾਂ ਬੱਚਾ ਆਵੇ ਜੀ, ਕੋਈ ਨਾ, ਪਲੱਸ ਟੂ ਤੋਂ ਬਾਅਦ ਕੰਮ ਕਰਨਾ ਚਾਹੀਦਾ, ਹਰੇਕ ਨੂੰ ਕਰਨਾ ਚਾਹੀਦਾ। ਪਰ ਜਿਵੇਂ ਪੰਜ ਸਾਲ ਤੋਂ ਲੈ ਕੇ ਘੱਟੋ ਘੱਟ ਸਤਾਰਾਂ ਸਾਲ ਦਾ ਬੱਚਾ ਪਲੱਸ ਟੂ ਕਰਦਾ, ਸਤਾਰਾਂ ਅਠਾਰਾਂ ਸਾਲ ਦਾ। ਜੇ ਪੰਜ ਸਾਲ ਤੋਂ ਲੈ ਕੇ ਸੋਲਾਂ ਸਤਾਰਾਂ ਤੱਕ ਗਰਾਊਂਡ 'ਚ ਆ ਗਿਆ, ਗਰਾਊਂਡ ਨਾਲ ਉਹਨੂੰ ਲਗਨ ਹੋ ਗਈ, ਇੱਕ ਤਾਂ ਫਿਜ਼ੀਕਲ ਫਿੱਟ ਹੋ ਜੂ, ਉਹਦਾ ਬਾਡੀ ਸਟਰਕਚਰ ਵਧੀਆ ਹੋ ਜੂ, ਦੂਜਾ ਜੀ ਉਹ ਮਾੜੀਆਂ ਆਦਤਾਂ ਤੋਂ ਬਚੂ, ਜਿਹੜੀਆਂ ਮੰਡਲੀਆਂ ਵਹਿਦੀਆਂ ਨੇ, ਨਸ਼ੇ ਪੱਤੇ 'ਚ ਲੱਗਦੇ ਨੇ, ਉਹਨਾਂ ਤੋਂ ਬਚੂ ਜੀ।
ਤੁਸੀਂ ਖੇਡਾਂ ਪ੍ਰਤੀ, ਬੱਚਿਆਂ ਪ੍ਰਤੀ ਸਰਕਾਰ ਅੱਗੇ ਕੀ ਮੰਗ ਚਾਹੁੰਦੇ ਹੋ, ਕੀ ਚਾਹੁੰਦੇ ਹੋ?
ਸਰਕਾਰ ਨੂੰ ਮੈਂ ਇਹੀ ਚਾਹੁੰਦਾ ਵੀ ਇੱਕ ਪੰਜਾਬ ਦੇ ਵਿੱਚ ਕਲਚਰ ਕ੍ਰੀਏਟ ਕਰਨਾ ਚਾਹੀਦਾ ਤਾਂ ਕਿ ਵੱਧ ਤੋਂ ਵੱਧ ਬੱਚੇ ਗਰਾਊਂਡ ਨਾਲ ਜੁੜਨ। ਸਭ ਤੋਂ ਸਰਕਾਰ ਵੀ ਕੁਝ ਨਹੀਂ ਕਰ ਸਕਦੀ ਜੀ ਜਦ ਤੱਕ ਪੇਰੈਂਟਸ ਅਵੇਅਰ ਨਹੀਂ।
ਹੂੰ
ਹੁਣ ਮੈਂ ਬੰਗਲੌਰ 'ਚ ਰਹਿ ਕੇ ਆਇਆ, ਉੱਥੇ ਮੈਂ ਏਸ਼ੀਆ ਫੁੱਟਬਾਲ ਦਾ ਇਹ ਡਿਪਲੋਮਾ ਕਰਦਾ ਸੀਗਾ। ਉੱਥੇ ਪੇਰੈਂਟਸ ਬਹੁਤ ਅਵੇਅਰ ਨੇ, ਪੇਰੈਂਟਸ ਪੇ ਕਰਦੇ ਨੇ ਬੱਚਿਆਂ ਨੂੰ ਖਿਲਾਉਣ ਦੇ, ਇੱਕ ਘੰਟੇ ਦੇ ਪੈਸੇ ਨੇ, ਇੱਕ ਘੰਟਾ ਹੋ ਗਿਆ ਬੱਚੇ ਬਾਹਰ, ਪੇਰੈਂਟਸ ਗੱਡੀਆਂ 'ਚ ਆਉਂਦੇ ਨੇ, ਬਾਹਰ ਬੈਠਦੇ ਨੇ।
ਠੀਕ ਹੈ ਜੀ।
ਫਿਰ ਮੈਂ ਕੈਲਕਟਾ ਐਨ I S ਕੀਤੀ ਆ, ਉੱਥੇ ਕਈ ਪੇਰੈਂਟਸ ਗਰੀਬ ਵੀ ਨੇ, ਵੀਹ ਵੀਹ ਕਿਲੋਮੀਟਰ ਤੋਂ ਲੋਕਲ ਟ੍ਰੇਨਾਂ ਫੜ ਕੇ ਬੱਚਿਆਂ ਨੂੰ ਟ੍ਰੇਨਿੰਗ ਕਰਾਉਣ ਆਉਂਦੇ ਨੇ। ਇਹ ਚੀਜ਼ ਆਪਣੇ ਪੰਜਾਬ 'ਚ ਅਵੇਅਰਨੈਸ ਘੱਟ ਆ ਜੀ।
ਠੀਕ। ਤੁਸੀਂ ਜਾਂਦੇ ਜਾਂਦੇ ਨੌਜਵਾਨ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਬਈ ਵੱਧ ਤੋਂ ਵੱਧ ਗਰਾਊਂਡ ਨਾਲ ਜੁੜੋ, ਵਧੀਆ ਐਜੂਕੇਸ਼ਨ ਲਓ, ਫਿਜ਼ੀਕਲੀ ਅਤੇ ਮੈਂਟਲੀ ਫਿੱਟ ਰਹੋ। ਅਤੇ ਜਿਹੜਾ ਆਪਣੇ ਅੱਜ ਦੇ ਪੀੜ੍ਹੀ ਦੇ ਵਿੱਚ ਆ ਵੀ ਇੱਕਦਮ ਮੈਂ ਫਰਸ਼ ਤੋਂ ਅਰਸ਼ ਤੇ ਚਲੇ ਜਾਵਾਂ, ਉਹ ਚੀਜ਼ ਨਹੀਂ ਹੁੰਦੀ। ਜਿੰਨਾ ਛੇਤੀ ਬੰਦਾ ਫਰਸ਼ ਤੋਂ ਉੱਪਰ ਜਾਂਦਾ, ਉਨੀ ਛੇਤੀ ਉਹ ਥੱਲੇ ਡਿੱਗਦਾ। ਸਬਰ ਰੱਖੋ, ਹੌਲੀ ਹੌਲੀ ਸਬਰ ਦਾ ਫਲ ਮਿੱਠਾ ਹੁੰਦਾ। ਹੌਲੀ ਹੌਲੀ ਮਿਹਨਤ ਕਰਕੇ ਉੱਪਰ ਜਾਓ, ਸ਼ਾਰਟਕੱਟ ਨਾ ਅਪਣਾਓ ਤੇ ਸਾਦਾ ਜੀਵਨ ਬਤੀਤ ਕਰੋ।
ਠੀਕ,
ਬਾਹਰੇ ਸ਼ੋਰ ਸ਼ਬਕੇ 'ਚ ਕੋਈ ਫਾਇਦਾ ਨਹੀਂ। ਜਿੰਨਾ ਸਾਦਾ ਜੀਵਨ ਬਤੀਤ ਕਰਾਂਗੇ, ਉਨਾ ਸੁਖੀ ਰਹਾਂਗੇ।
ਬਹੁਤ ਧੰਨਵਾਦ ਜੀ।
ਹਾਂਜੀ।
ਇਹ ਸਨ ਗੁਰਪ੍ਰੀਤ ਸਿੰਘ ਜੀ ਅਲੂਣਾ ਟੋਲੇ ਤੋਂ, ਜਿਹੜੇ ਕਿ ਬੱਚਿਆਂ ਨੂੰ ਫ੍ਰੀ ਕੋਚਿੰਗ ਦੇ ਰਹੇ ਨੇ। ਤੇ ਤੁਸੀਂ ਵੀ, ਸਾਡੇ ਵੀ ਇਸ ਚੈਨਲ ਜ਼ਰੀਏ ਸਭ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਵਿੱਚ ਭੇਜੋ। ਜੇ ਆਪਾਂ ਆਪਣੇ ਬੱਚਿਆਂ ਨੂੰ ਗਰਾਊਂਡ ਵਿੱਚ ਭੇਜਾਂਗੇ ਤਾਂ ਹੀ ਆਪਣੇ ਬੱਚੇ ਨਸ਼ਾ ਮੁਕਤ ਰਹਿਤ ਹੋ ਸਕਦੇ ਨੇ, ਮਾੜੀ ਸੰਗਤ ਤੋਂ ਬਚ ਬਚ ਸਕਦੇ ਨੇ। ਮੈਮ ਖੜ੍ਹੇ ਨੇ, ਮੈਮ ਹਰਵਿੰਦਰ ਕੌਰ ਜੀ, ਜੋ ਕਿ ਗੁਰਪ੍ਰੀਤ ਭਾਜੀ ਦੇ ਵਾਈਫ ਨੇ। ਉਹ ਵੀ ਇੱਕ ਬੱਚਿਆਂ ਨੂੰ ਬਹੁਤ ਸਾਰੀ ਸਿਖਲਾਈ ਦੇ ਰਹੇ ਨੇ, ਕੋਚਿੰਗ ਦੇ ਰਹੇ ਨੇ। ਉਹ ਜਿਹੜੀ ਕੋਚਿੰਗ ਦੇ ਰਹੇ ਉਹ ਸਪੈਸ਼ਲ ਇਹਨਾਂ ਬੇਟੀਆਂ ਨੂੰ, ਇਹਨਾਂ ਬੱਚਿਆਂ ਨੂੰ ਕੋਚਿੰਗ ਦੇ ਰਹੇ ਨੇ। ਮੈਡਮ, ਤੁਹਾਡਾ ਬਹੁਤ ਸਵਾਗਤ ਹੈ ਜੀ।
Thank you sir.
Madam, ਤੁਹਾਡਾ ਇੱਧਰ ਕਿੱਧਰ ਕਿੱਦਾਂ ਕਿਵੇਂ ਰੁਝਾਨ ਵਧਿਆ ਜੀ ਕੋਚਿੰਗ ਦੇ?
ਦੇਖੋ ਜੀ, ਹੁਣ ਜਦੋਂ ਦੀ ਮੇਰੀ ਮੈਰਿਜ ਹੋਈ ਆ, ਬਸ ਮੈਂ ਫੈਮਿਲੀ 'ਚ ਜਿਹੜੀ ਚਾਹੀ ਆ, ਕਿਉਂਕਿ ਮੇਰੇ ਹਸਬੈਂਡ ਨੂੰ ਫੁੱਟਬਾਲ ਨਾਲ ਇੰਨਾ ਪਿਆਰ ਆ, ਫਿਰ ਹੌਲੀ ਹੌਲੀ ਮੈਨੂੰ ਵੀ, ਮਤਲਬ ਮੈਂ ਪਹਿਲਾਂ ਇਸ ਫੀਲਡ ਨਾਲ ਬਿਲਕੁਲ ਨਹੀਂ ਸੀ ਜੁੜੀ ਹੋਈ ਗੇਮਸ ਦੇ ਨਾਲ, ਪਰ ਹੌਲੀ ਹੌਲੀ ਜਿਵੇਂ ਮੈਂ ਦੇਖਿਆ ਵੀ ਇਹ ਗੇਮਸ ਨਾਲ ਜੁੜੇ ਹੋਏ ਨੇ ਤੇ ਗੇਮਸ ਦੇ ਫਾਇਦੇ ਕਿੰਨੇ ਨੇ, ਹੌਲੀ ਹੌਲੀ ਮੈਂ ਵੀ ਮਤਲਬ ਇੱਧਰ ਮੇਰਾ ਵੀ ਇੰਟਰਸਟ ਜਾਗ ਪਿਆ ਤੇ ਮੈਂ ਵੀ ਇੱਧਰ ਗਰਾਊਂਡ 'ਚ ਆਉਣਾ ਸ਼ੁਰੂ ਕਰਤਾ ਜੀ।
ਹਾਂਜੀ, ਠੀਕ ਹੈ ਜੀ। ਨਹੀਂ, ਕਈ ਵਾਰ ਮੈਂ ਪਤਾ ਕੀ ਹੈ, ਇੱਕ ਔਰਤ ਦੇ ਘਰ ਦੇ ਬਹੁਤ ਸਾਰੀ ਜ਼ਿੰਮੇਵਾਰੀ ਹੁੰਦੀ ਨਾ, ਉਹ ਘਰ ਦੇ ਜ਼ਿੰਮੇਵਾਰੀਆਂ ਇੱਧਰ ਕੇ ਮੈਨੇਜ ਕਰਨਾ ਬਹੁਤ ਸਾਰੀ ਸਮੱਸਿਆ ਵੀ ਆਉਂਦੀਆਂ ਹੋਣਗੀਆਂ ਤੁਹਾਨੂੰ।
ਹਾਂਜੀ ਹਾਂਜੀ, ਸਮੱਸਿਆਵਾਂ ਤਾਂ ਤੁਹਾਨੂੰ ਪਤਾ ਹੁੰਦੀਆਂ ਨੇ, ਪਰ ਜਦੋਂ ਆਪਾਂ ਕਹਿੰਦੇ ਹੋਈਏ ਜੇ ਆਪਾਂ ਟਾਈਮ ਕੱਢਣਾ ਹੁੰਦਾ, ਆਪਾਂ ਕੱਢ ਹੀ ਲੈਂਦੇ ਆ। ਫਿਰ ਇਸ ਲਈ ਮੈਨੂੰ ਐਂ ਲੱਗਦਾ ਹੁੰਦਾ ਵੀ ਥੋੜਾ ਟਾਈਮ ਆਪਾਂ ਜਿਵੇਂ ਆਪਣੀ ਰੈਸਟ ਦਾ ਘਟਾ ਦਿੰਨੇ ਆ, ਥੋੜਾ ਜ਼ਿਆਦਾ ਆਪਾਂ ਸੋਸ਼ਲ ਮੀਡੀਆ ਦੇਖਣਾ ਘੱਟ ਕਰ ਦਿੰਨੇ ਆ, ਵੀ ਉਹੀ ਟਾਈਮ ਆਪਾਂ ਇੱਧਰ ਜ਼ਿਆਦਾ ਵਧੀਆ ਯੂਟੀਲਾਈਜ਼ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਆਪਦੀ ਵੀ ਫਿਟਨੈਸ ਹੁੰਦੀ ਆ, ਆਪਾਂ ਐਕਸਰਸਾਈਜ਼ ਕਰਦੇ ਆ ਨਾਲ ਬੱਚਿਆਂ ਦੇ ਨਾਲ, ਇਹ ਬੱਚਿਆਂ ਦਾ ਬਹੁਤ ਇਹਨਾਂ ਦਾ ਵੀ ਮਤਲਬ ਐ ਇਹਨਾਂ ਨੂੰ ਵੀ ਫਾਇਦਾ ਹੁੰਦਾ।
ਤੇ ਇਹ ਮੈਮ ਤੁਸੀਂ ਬੱਚਿਆਂ ਨਾਲ ਇਹ ਕਦੋਂ ਕੁ ਜੁੜੋ ਤੁਸੀਂ ਅਹ, ਆਪਣੇ ਬੇਟੀਆਂ ਨਾਲ?
ਵੈਸੇ ਤਾਂ ਕਾਫੀ ਟਾਈਮ ਤੋਂ ਜੁੜੇ ਹੋਏ ਆ, ਜਿਵੇਂ ਬੱਚੇ ਹਨਾ ਘਰੇ ਵੀ ਆਉਂਦੇ ਰਹਿੰਦੇ ਨੇ, ਕੋਈ ਵੀ ਫੰਕਸ਼ਨ ਹੁੰਦਾ, ਇਹਨਾਂ ਦੀ ਡਾਂਸ ਵਗੈਰਾ ਦੀ ਪ੍ਰੈਪਰੇਸ਼ਨ ਕਰਾਉਣੀ ਹੁੰਦੀ ਹੈ, ਇਹ ਮੇਰੇ ਕੋਲ ਕਰ ਲੈਂਦੇ ਨੇ।
ਹਾਂਜੀ,
ਤੇ ਗਰਾਊਂਡ ਮੈਂ ਥੋੜਾ ਜਿਹਾ ਪਿਛਲੇ ਦੋ ਕੁ ਮਹੀਨੇ ਤੋਂ ਆਉਣਾ ਸ਼ੁਰੂ ਕੀਤਾ ਜੀ ਹਲੇ।
ਕਿਉਂਕਿ ਅਹ, ਬੱਚਿਆਂ ਪ੍ਰਤੀ ਤੁਹਾਡੇ ਕੀ ਕੀ ਸੁਪਨੇ ਨੇ ਬੇਟੀਆਂ ਪ੍ਰਤੀ? ਕਿਉਂਕਿ ਅੱਜ ਕੱਲ੍ਹ ਸਮਾਂ ਇਹੋ ਜਿਹਾ ਨਾ, ਕਿਉਂਕਿ ਅਗਲਾ ਬੇਟੀ ਨੂੰ ਬਾਹਰ ਕੱਢ ਕੇ ਰਾਜੀ ਨਹੀਂ, ਕੋਈ ਬੱਚਾ ਸੇਫ ਨਹੀਂ ਹੈਗਾ।
ਹਾਂਜੀ ਹਾਂਜੀ,
ਤੁਹਾਡੇ ਬਰ- ਬਾਈ ਇਹਨਾਂ ਬੱਚਿਆਂ ਪ੍ਰਤੀ ਕੀ ਤੁਹਾਡੇ ਕੀ ਕੀ ਮਨ ਦੇ ਵਿੱਚ ਸੁਪਨੇ ਨੇ, ਤੁਸੀਂ ਕੀ ਕੀ ਕਰਨਾ ਚਾਹੁੰਦੇ ਹੋ ਬੱਚਿਆਂ ਲਈ?
ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਇਹ ਸਾਰੀਆਂ ਇੰਡੀਆ ਤੋਂ ਵੀ ਅੱਗੇ ਇੰਟਰਨੈਸ਼ਨਲ ਲੈਵਲ ਤੱਕ ਬੱਚੇ ਜਾਣ, ਗੇਮਸ ਦੇ ਵਿੱਚ ਵੀ ਜਾਣ ਤੇ ਪੜ੍ਹਾਈ ਦੇ ਵਿੱਚ ਵੀ ਜਾਣ।
ਹੂੰ
ਵੀ ਇਹੀ ਆ, ਇਹਨਾਂ ਨੂੰ ਇਹੀ ਕਹਿੰਦੇ ਆ ਵੀ ਬੇਟੇ ਸਭ ਤੋਂ ਪਹਿਲਾਂ ਤੁਸੀਂ ਇਹ ਸੋਚ ਕੇ ਘਰ ਤੋਂ ਆਉਣਾ ਵੀ ਤੁਸੀਂ ਇੰਨੇ ਵਧੀਆ ਤਰੀਕੇ ਦੇ ਨਾਲ ਰਹਿਣਾ ਵੀ ਤੁਹਾਡੇ ਪੇਰੈਂਟਸ ਨੂੰ ਡਰ ਲੱਗੇ ਹੀ ਨਾ ਵੀ ਅਸੀਂ ਬੱਚੇ ਨੂੰ ਘਰ ਤੋਂ ਬਾਹਰ ਭੇਜ ਰਹੇ ਹਾਂ।
ਹਾਂਜੀ, ਠੀਕ ਹੈ ਜੀ।
ਇੱਥੇ ਇਹਨਾਂ ਨੂੰ ਗਰਾਊਂਡ ਦੇ ਵਿੱਚ ਪੂਰਾ ਸੇਫ ਮਾਹੌਲ ਮਿਲਦਾ, ਤਾਂ ਕਰਕੇ ਐ ਪੇਰੈਂਟਸ ਨੂੰ ਵੀ ਪੂਰਾ ਪੂਰਾ ਭਰੋਸਾ ਹੁੰਦਾ। ਇੱਥੇ ਤੱਕ ਭੇਜਦੇ ਨੇ, ਅੱਗੇ ਵੀ ਭੇਜਣਗੇ, ਉਹ ਇਹਨਾਂ ਤੇ ਡਿਪੈਂਡ ਹੈ। ਇਹਨਾਂ ਨੂੰ ਅਸੀਂ ਇਹੀ ਹਰ ਰੋਜ਼ ਸਮਝਾਉਂਦੇ ਆ ਵੀ ਤੁਸੀਂ ਪੂਰੇ ਆਪਦਾ ਵਧੀਆ ਤਰੀਕੇ ਦੇ ਨਾਲ ਆਪਣੀ ਗੇਮ ਤੇ ਕਨਸੈਂਟਰੇਟ ਕਰਨਾ, ਆਪਣੀ ਪੜ੍ਹਾਈ ਤੇ ਕਨਸੈਂਟਰੇਟ ਕਰਨਾ।
ਤੇ ਤੁਸੀਂ ਬੱਚਿਆਂ ਦੇ ਮਾਪਿਓ ਨੂੰ ਤੇ ਕੀ ਮੈਸੇਜ ਦੇਣਾ ਚਾਹੋਗੇ, ਜਿਹੜੇ ਕਿ ਚਾਹੁੰਦੇ ਆ ਕਿ ਬੱਚਿਆਂ ਦੇ ਮਨ 'ਚ ਡਰ ਹੁੰਦਾ, ਮਾਪਿਓ ਡਰ ਮਨ 'ਚ ਡਰ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਜੀ?
ਹਾਂਜੀ, ਮੈਨੂੰ ਇਹੀ ਲੱਗਦਾ ਵੀ ਆਪਾਂ ਨੂੰ ਪਹਿਲਾਂ ਤਾਂ ਆਪਣੇ ਬੱਚੇ ਤੇ ਪੂਰਾ ਭਰੋਸਾ ਰੱਖਣਾ ਚਾਹੀਦਾ, ਕਿਉਂਕਿ ਬੱਚੇ ਤੇ ਜੇ ਆਪਾਂ ਭਰੋਸਾ ਰੱਖਾਂਗੇ, ਬੱਚੇ ਨੂੰ ਵੀ ਅੱਗਿਓਂ ਪਤਾ ਹੋਊਗਾ ਵੀ ਮੈਂ ਆਪਣੇ ਮਾਂ ਪਿਓ ਦਾ ਭਰੋਸਾ ਤੋੜਨਾ ਨਹੀਂ।
ਠੀਕ ਹੈ ਜੀ।
ਤੇ ਇਹਨਾਂ ਨੂੰ ਪੂਰਾ ਖੁੱਲ੍ਹਾ ਮਾਹੌਲ ਦੇਣਾ ਚਾਹੀਦਾ, ਬੱਚਿਆਂ ਨੂੰ ਸੁਪਨੇ ਪੂਰੇ ਕਰਨ ਲਈ ਉਹਨਾਂ ਨੂੰ ਮਤਲਬ ਕਿ ਆਪਾਂ ਨੂੰ ਮੌਕੇ ਦੇਣੇ ਚਾਹੀਦੇ ਨੇ, ਤਾਂ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਆਪਣਾ ਬੱਚਾ ਕਿੰਨੇ ਕਾਬਿਲ ਆ। ਤੇ ਜੇ ਆਪਾਂ ਬੱਚਿਆਂ ਤੇ ਭਰੋਸਾ ਰੱਖਦੇ ਹਾਂ ਤੇ ਬੱਚੇ ਮੈਨੂੰ ਲੱਗਦਾ ਨਹੀਂ ਵੀ ਭਰੋਸਾ ਤੋੜਦੇ ਨੇ, ਬੱਚੇ ਆਪਣੇ ਸੁਪਨੇ ਪੂਰੇ ਕਰਕੇ ਦਿਖਾਉਂਦੇ ਨੇ।
ਹਾਂਜੀ। ਜਦੋਂ ਬੱਚਿਆਂ ਨੇ ਤੁਸੀਂ ਕੋਚਿੰਗ ਕੋਚਿੰਗ ਦੇ ਕੇ ਤੁਸੀਂ ਨਾਲ ਜਾਂਦੇ ਹੋ, ਤੁਹਾਨੂੰ ਕਿੱਦਾਂ ਫੀਲ ਹੁੰਦਾ ਜੀ?
ਬਹੁਤ ਵਧੀਆ ਲੱਗਦਾ ਜੀ, ਦਿਲ ਕਰਦਾ ਹੁੰਦਾ ਆਪ ਵੀ ਨਾਲ ਖੇਡਣ ਲੱਗ ਜਾਈਏ। ਜਦੋਂ ਬੱਚੇ ਜਦੋਂ ਹਾਰਦੇ ਨੇ ਤਾਂ ਆਪ ਦਾ ਵੀ ਰੋਣਾ ਨਿਕਲ ਆਉਂਦਾ, ਜਦੋਂ ਜਿੱਤਦੇ ਨੇ ਆਪ ਵੀ ਨੱਚਣ ਨੂੰ ਦਿਲ ਕਰਦਾ, ਅਸੀਂ ਨੱਚਦੇ ਹਾਂ, ਖੁਸ਼ ਹੁੰਦੇ ਹਾਂ ਵੀ ਬੱਚੇ ਕਿੰਨਾ ਵਧੀਆ ਪਰਫਾਰਮ ਕਰਦੇ।
ਇੱਕ ਤੁਹਾਡੀ ਟੀਮ ਕੱਲ੍ਹ ਜਿੱਤ ਗਈ ਬੇ, ਤੁਹਾਡੇ ਪਹਿਲਾਂ ਸਾਡੇ ਵੱਲੋਂ ਤੁਹਾਨੂੰ ਮੁਬਾਰਕਾਂ।
Thank you sir.
ਤੇ ਕਿੰਨਾ ਕੁ ਚਾਅ ਹੁੰਦਾ ਜਦੋਂ ਬੱਚਾ ਬੱਚਿਆਂ ਦੇ ਮਾਂ ਪਿਓ ਦਾ ਵੀ ਹੁਣ ਕਹਿੰਦੇ ਵੀ ਧਰਤੀ ਪੈ ਜਾਂਦੀ ਜਦੋਂ ਬੱਚਾ ਜ- ਜਿੱਤ ਕੇ ਆਉਂਦਾ।
ਬਿਲਕੁਲ ਜੀ ਬਿਲਕੁਲ, ਬੱਚਿਆਂ ਜਿੰਨਾ ਹੀ ਜ਼ੋਰ ਬਾਹਰ ਲੱਗਿਆ ਹੁੰਦਾ ਜਿਹੜਾ ਕੋਚ ਹੁੰਦਾ ਹੈ ਨਾ ਉਹਨਾਂ ਦਾ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਹਾਂ ਮੇਰੀ ਟੀਮ ਵਧੀਆ ਪਰਫਾਰਮ ਕਰੇ। ਚਲੋ ਜਿੱਤ ਹਾਰ ਵੀ ਆਪਣੀ ਜਗ੍ਹਾ ਬਣੀ ਹੋਈ ਆ, ਪਰ ਵਧੀਆ ਮੇਨ ਚੀਜ਼ ਇਹ ਹੁੰਦੀ ਆ ਕੋਚ ਲਈ ਵੀ ਮੇਰੀ ਟੀਮ ਵਧੀਆ ਖੇਡੇ, ਵਧੀਆ ਤਰੀਕੇ ਦੇ ਨਾਲ ਆਪਣਾ ਮਤਲਬ ਕਿ ਉਹ ਜਿਹੜਾ ਕੁਝ ਮੈਂ ਸਿਖਾਇਆ ਹੋਇਆ ਉਵੇਂ ਉਹ ਪਰਫਾਰਮ ਕਰੇ। ਸੋ ਬਹੁਤ ਬਹੁਤ ਜ਼ਿਆਦਾ ਪ੍ਰੈਸ਼ਰ ਵੀ ਹੁੰਦਾ ਨਾ ਜਦੋਂ ਆਪਾਂ ਹਾਰਦੇ ਹੁੰਦੇ, ਫਿਰ ਥੋੜ੍ਹਾ ਜਿਹਾ ਇਹ ਵੀ ਲੱਗਦਾ ਹੁੰਦਾ ਵੀ ਹਾਏ ਨਹੀਂ ਹਾਰਨਾ ਨਹੀਂ ਹੈਗਾ, ਤੇ ਇੱਦਾਂ ਵਧੀਆ ਲੱਗਦਾ ਬਾਹਰ ਜਾ ਕੇ ਬੱਚਿਆਂ ਨਾਲ ਵੀ।
ਕਈ ਵਾਰੀ ਕੱਲ੍ਹ ਨੂੰ ਇਹ ਤਾਂ ਨਹੀਂ ਹੋ ਗਿਆ ਮੈਮ ਵੀ ਅ, ਤੁਸੀਂ ਅੱਜ ਕੱਲ੍ਹ ਬਹੁਤ ਸਾਰੇ ਪੇਰੈਂਟਸ ਨੇ ਜਿਹਨੂੰ ਅਗਲਾ ਕਹਿੰਦਾ ਵੀ ਬਾਹਰ ਭੱਜੋ, ਕੈਨੇਡਾ ਚਲੋ, ਕੈਨੇਡਾ ਚਲੇ ਜਾਓ, ਵੀ ਇਸ ਪੰਜਾਬ ਦੇ ਪੰਜਾਬ ਦੇ ਵਿੱਚ ਮੁੰਡੇ ਕੁੜੀ ਹੈ ਨਾ ਰਹਿ ਕੇ ਰਾਜੀ ਨੇਗੇ ਹਨਾ, ਵੀ ਤੁਹਾਡਾ ਇਹ ਤਾਂ ਨਾ ਵੀ ਕੱਲ੍ਹ ਨੂੰ ਕਿ ਤੁਸੀਂ ਜਹਾਜ਼ ਚੜ੍ਹ ਜਾਓਗੇ, ਬੱਚਿਆਂ ਦੇ ਮਨ ਦੇ ਸੁਪਨੇ ਟੁੱਟ ਜਾਣਗੇ?
ਬਿਲਕੁਲ, ਹਾਂਜੀ। ਨਹੀਂ ਸਰ, ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਅੱਜ ਤੋਂ ਅੱਠ ਸਾਲ ਪਹਿਲਾਂ ਮੇਰੇ ਸੱਤ ਬੈਂਡ ਸੀ ਆਇਲਸ ਚੋਂ, ਤੇ ਜੇ ਮੈਂ ਜਾਣਾ ਹੁੰਦਾ ਹੁਣ ਨੂੰ ਤਾਂ ਮੈਂ ਕੈਨੇਡਾ ਚਲੇ ਜਾਣਾ ਸੀ, ਪਰ ਨਹੀਂ, ਮੇਰੇ ਹਸਬੈਂਡ ਦਾ ਸੁਪਨਾ ਸੀ ਕਿ ਨਹੀਂ ਆਪਾਂ ਇੱਥੇ ਹੀ ਰਹਿ ਕੇ ਪਿੰਡ ਦੀ ਡਿਵਲਪਮੈਂਟ ਕਰਨੀ ਆ, ਗੇਮਸ ਨੂੰ ਅੱਗੇ ਲੈ ਕੇ ਆਉਣਾ, ਤੇ ਉਹਨਾਂ ਦੇ ਸੁਪਨੇ ਨੂੰ ਹੀ ਬਸ ਮੈਂ ਆਪਣਾ ਸੁਪਨਾ ਬਣਾ ਲਿਆ।
ਹਾਂਜੀ ਹਾਂਜੀ,
ਤੇ ਹੁਣ ਤਾਂ ਨਹੀਂ ਚਾਂਸਸ ਹੀ ਨਹੀਂ ਹੈਗੇ ਹੁਣ ਤਾਂ ਬਾਹਰ ਜਾਣ ਦੇ ਜੀ, ਸਾਡਾ ਇੱਥੇ ਹੀ ਕੈਨੇਡਾ।
ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you sir.
ਦੇਖੋ ਜੀ ਮੈਮ ਦਾ ਦੇਖੋ ਜੀ ਕਿੱਡੀ ਵੱਡੀ ਕੁਰਬਾਨੀ ਆ ਕਿ ਮੈਡਮ ਦੇ ਸੱਤ ਬੈਂਡ ਆਏ ਨੇ, ਜੇ ਜਾਣਾ ਚਾਹੁੰਦੇ ਤਾਂ ਉਹ ਕੈਨੇਡਾ ਜਾ ਸਕਦੇ ਸੀਗੇ, ਹੁਣ ਘੱਟੋ ਘੱਟ ਪੀ ਆਰ ਵੀ ਹੋ ਜਾਂਦੇ, ਪਰ ਫਿਰ ਵੀ ਇਹਨਾਂ ਬੱਚਿਆਂ ਦੀ ਖਾਤਰ ਆਪਣੇ ਹਸਬੈਂਡ ਲਈ, ਕਿਉਂਕਿ ਹਸਬੈਂਡ ਨੇ ਕੋਚਿੰਗ ਦਿੰਦੇ ਨੇ, ਸਿਰਫ ਇੱਕ ਬੱਚਿਆਂ ਦੀ ਖਾਤਰ ਇਹਨਾਂ ਨੇ ਆਪਣਾ ਪੰਜਾਬ ਨਹੀਂ ਛੱਡਿਆ, ਆਪਣੇ ਇਸ ਧਰਤੀ ਦੇ ਨਾਲ ਜੁੜੇ ਹੋਏ ਨੇ, ਆਪਣੇ ਨਗਰ ਦੇ ਨਾਲ ਜੁੜੇ ਹੋਏ ਨੇ। ਤੇ ਅਸੀਂ ਵੀ ਇਸੇ ਪੂਰੀ ਟੀਮ ਨੂੰ, ਮੈਮ ਨੂੰ ਮੁਬਾਰਕਾਂ ਦਿੰਦੇ ਹਾਂ ਜਿਹੜੇ ਕਿ ਬੱਚਿਆਂ ਨੂੰ ਇੱਕ ਫ੍ਰੀ ਕੋਚਿੰਗ ਦੇ ਰਹੇ ਨੇ। ਪਰਮਾਤਮਾ ਕਿਰਪਾ ਕਿਰਪਾ ਆਪਦੀ ਚੜ੍ਹਦੀ ਕਲਾ ਰੱਖੇ ਇਹਨਾਂ ਬੱਚਿਆਂ ਤੇ, ਇਸ ਪੂਰੀ ਟੀਮ ਤੇ ਮਿਹਰ ਭਰਿਆ ਹੱਥ ਰੱਖੇ ਤਾਂ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜਲਦ ਕਿਸੇ ਹੋਰ ਵੀਡੀਓ ਨਾਲ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।